ਮੇਲਾ ਵੀ ਕਹਿ ਕੇ ਨਵਾਜਿਆ, ਖੇਡ ਕਹਿ ਕੇ ਵੀ। ਬੜੇ ਸ਼ਬਦਾਂ ਨਾਲ ਜਦੋਂ ਆਪਾਂ ਸਹਿਜ ਪਾਠ ਕਰਦੇ ਹਾਂ, ਸੋ ਵੱਡੇ ਭਾਗ ਨੇ ਗੁਰੂ ਸਾਹਿਬ ਜੀ ਦੀ ਗੋਦ ਮਿਲੀ ਹੈ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਬੜਾ ਪਿਆਰ ਵਰਸ ਰਿਹਾ। ਮੈਂ ਸਮਝਦਾ ਕਿ ਇਹ ਸਟੇਜ ਨਹੀਂ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਗੋਦ ਹੈ। ਸੋਹਣੇ ਸੋਹਣੇ ਸਾਰੇ ਬੁਲਾਰੇ ਨੇ। ਮੈਂ ਰਸਤੇ 'ਚ ਵੀ ਸਿੰਘਾਂ ਨੂੰ ਹੱਸ ਰਿਹਾ ਸੀ ਵੀ ਆਮ ਬੰਦਾ ਸੋਚਦਾ ਹੈ ਨਾ ਵੀ ਕਿੱਥੇ ਚੱਲੇ ਆ। ਤੇ ਮੈਂ ਭਾਈ ਗੁਰਪ੍ਰੀਤ ਸਿੰਘ ਹੋਣਾਂ ਦਾ, ਸਾਰੀ ਸੁਸਾਇਟੀ ਦਾ ਧੰਨਵਾਦ ਕਰਦਾ। ਇਹਨਾਂ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਰਤੇ ਤੇ ਉਹ ਮੁਕੱਦਸ, ਉਹ ਮੁਬਾਰਕ, ਉਹ ਸਥਾਨ ਜਿਸ ਜਗ੍ਹਾ ਨੂੰ ਦੁਨੀਆ ਸਜਦੇ ਕਰਦੀ ਹੈ। ਬੜਾ ਸੁੰਦਰ ਵਿਦਵਾਨ ਲਿਖਦਾ, ਉਹ ਕਹਿੰਦਾ, ਜਦ ਅੰਬੀਆਂ ਨੂੰ ਪਿਆ ਬੂਰ ਹੁੰਦਾ, ਉਸ ਥਾਂ ਫਿਰ ਬੁਲਬੁਲ ਚਹਿਕਦੀ ਹੈ। ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਤੇ ਹਾਜ਼ਰੀ ਹੈ। ਤੇ ਬਹੁਤ ਪਿਆਰੇ ਸਟੇਜ ਸਕੱਤਰ ਮੇਰੇ ਵੀਰ ਨੇ ਭਾਈ ਵਰਿਆਮ ਸਿੰਘ, ਬੜਾ ਸੋਹਣਾ ਚਿਹਰਾ ਇਹਨਾਂ ਦਾ। ਚਲੋ ਅਸੀਂ ਵੀ ਅੱਜ ਪਿਆਰ ਮਿਲ ਪਏ। ਤੇ ਅਸੀਂ ਕਈ ਵਾਰੀ ਚਲੋ ਉਦੋਂ ਸੋਸ਼ਲ ਮੀਡੀਆ 'ਚ ਨਹੀਂ ਸੀ, ਸੁਣਦੇ ਰਹਿੰਦੇ ਸੀ। ਬਹੁਤ ਸਤਿਕਾਰਤ ਹਸਤੀ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਬੈਠੇ ਨੇ, ਬੜਾ ਪਿਆਰ ਦੇ ਗਏ, ਕਹਿੰਦੇ ਪੁੱਤਰ ਅਸੀਂ ਬਹੁਤ ਸੁਣਦੇ। ਇਹ ਕੁਝ ਚਿਹਰੇ ਆ ਸਾਡੀ ਕੌਮ ਦੇ, ਪੰਥ ਦੇ, ਹੋਰ ਵੀ ਬੇਅੰਤ ਰੂਹਾਂ ਨੇ। ਆਓ ਬਸ ਆਪਾਂ ਹਾਜ਼ਰੀ ਲਵਾਉਣੀ ਹੈ ਇੱਕ ਛੋਟੀ ਜਿਹੀ ਸਾਖੀ ਤੇ ਸ਼ਬਦ ਦੇ ਨਾਲ ਜੁੜ ਕੇ। ਸਮਾਂ ਨਹੀਂ ਵੀਰ ਜੀ ਨੇ ਬੋਲਿਆ, ਉਹਨਾਂ ਨੂੰ ਪਤਾ ਹੈ। ਤੇ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ, ਸਮਾਂ ਉਹਨਾਂ ਦਾ ਸੀ, ਫਿਰ ਉਹ ਵੀ ਬੈਠ ਕੇ ਆਪਾਂ ਰਲ ਕੇ ਦਰਸ਼ਨ ਕਰ ਲੈਣੇ। ਸਾਰੀ ਸੰਗਤ ਕਿਰਪਾ ਕਰਿਓ ਜੀ, ਕੋਈ ਵੀ ਵਾਂਝਾ ਨਾ ਰਵੇ, ਆਪਾਂ ਜੁੜੀਏ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬੋਲ ਗਾਉਣੇ ਆ। ਜੋ ਮਹਾਰਾਜ ਨੇ ਆਪਾਂ ਨੂੰ ਤਕੀਦ ਕੀਤੀ ਵੀ ਕੀ ਕੰਮ ਕਰਨਾ ਹੈ, ਹੱਲੇ ਦੇ ਨਾਲ ਕਿਰਪਾ ਕਰਿਓ ਸਾਰੇ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਵਾਹ ਵਾਹ। ਅਵਸਰ ਬੀਤਿਓ ਜਾਤ ਹੈ, ਅਵਸਰ ਬੀਤਿਓ ਜਾਤ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 59 ਸ਼ਬਦ ਤੇ 57 ਸ਼ਲੋਕ, ਉਹਨਾਂ ਦੇ ਵਿੱਚੋਂ ਇਹ ਰਸਵਾਈ, ਇਹ ਰੱਬੀ ਰਹਿਮਤ ਆਪ ਜੀ ਨੇ ਗਾਈ ਹੈ। ਬੜੇ ਪਿਆਰ ਦੇ ਨਾਲ ਮਹਾਰਾਜ ਆਵਾਜ਼ ਮਾਰ ਕੇ ਕਹਿੰਦੇ, ਮੇਰੇ ਪੁੱਤਰੋ ਧੀਓ, ਇਸ ਮਨ ਨੂੰ ਮਨਾ ਲਓ। ਕੀ ਕਹਿ ਕੇ ਸੰਬੋਧਨ ਕੀਤਾ ਵੀ ਹਰੀ ਦਾ ਜਸ ਗਾ ਲਓ, ਜੋ ਸੰਗੀ ਹੈ ਤੇਰੋ। ਕਿਉਂਕਿ ਅਸਲ ਦੇ ਵਿੱਚ ਮਾਇਆ ਦਾ ਪਸਾਰਾ ਹੀ ਏਡਾ ਤਕੜਾ ਹੈ, ਇਹ ਬੁੱਧੀ ਭ੍ਰਸ਼ਟ ਕਰ ਦਿੰਦੀ ਹੈ। ਤੇ ਬੰਦੇ ਨੂੰ ਇਦਾਂ ਜਾਪਦਾ, ਕੁਰਸੀ ਮੇਰੀ, ਗੱਡੀ ਮੇਰੀ, ਪਲਾਟ ਮੇਰੇ, ਜਾਇਦਾਦ ਮੇਰੀ, ਸਰਕਾਰ ਮੇਰੀ, ਸਲਤਨਤ ਮੇਰੀ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਾਂ ਮੱਥਾ ਟੇਕਦੇ ਹਾਂ ਤੇ ਗੁਰਮੁਖ ਦੇ ਵਿੱਚੋਂ ਪੰਜ ਗੱਗੇ ਮਿਲਦੇ ਆ। ਪਹਿਲਾ ਗੱਗਾ ਗੁਰਦੁਆਰਾ, ਦੂਸਰਾ ਗੱਗਾ ਗੋਲਕ, ਗਰੀਬ ਦਾ ਮੂੰਹ। ਲੱਖਾਂ ਹੀ ਗਰੀਬ ਗੁਰਬੇ ਤਨਖਾਹ ਲੈ ਕੇ, ਕਿਉਂਕਿ ਅਸੀਂ ਇਸ ਸਫ਼ਰ ਚੋਂ ਲੰਘੇ ਹਾਂ, ਪਤਾ ਨਹੀਂ ਕਿੰਨੇ ਹਜ਼ਾਰਾਂ ਮੁਲਾਜ਼ਮ ਵਿਚਾਰੇ ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ। ਤੀਸਰਾ ਗੱਗਾ ਗੋਦ, ਜਿੱਥੇ ਤੁਸੀਂ ਬੈਠੇ ਹੋ, ਤੇ ਚੌਥਾ ਗੱਗਾ ਹੈ ਗਿਆਨ। ਤੇ ਜਦੋਂ ਬੰਦੇ ਨੂੰ ਗਿਆਨ ਮਿਲਦਾ ਹੈ ਤੇ ਫਿਰ ਪੰਜਵਾਂ ਗੱਗਾ ਗੁਰਮਤਿ। ਆਖੋ ਸਤਨਾਮ ਸ੍ਰੀ। ਇਹ ਜ਼ਰੂਰੀ ਹੈ। ਪੰਜ ਬਖਸ਼ਿਸ਼ਾਂ ਮੈਂ ਹਰ ਸਟੇਜ ਤੇ ਸਾਂਝੀਆਂ ਕਰਕੇ ਅੱਗੇ ਚੱਲਦਾ ਹਾਂ। ਧੰਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਨੇ ਕਿ ਹਰ ਜਸ ਰੇ ਮਨਾ ਗਾਏ, ਜੋ ਸੰਗੀ ਹੈ ਤੇਰੋ। ਅਸਲ ਦੇ ਵਿੱਚ ਤੇਰਾ ਸਾਥ ਕਿਹਨੇ ਦੇਣਾ ਹੈ? ਆ ਸੇਵਾ ਸਿਮਰਨ ਨੇ। ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ ਜਿੱਦਣ ਚਾਰ ਜਣੇ ਨੇ ਮੋਢਾ ਲਾ ਕੇ ਤੋਰਨਾ ਨਾ। ਆਗਾਜ਼ ਹੁੰਦਾ ਰੱਬੀ ਬਾਣੀ ਦਾ। ਗੁਰਬਾਣੀ ਇਸ ਜੱਗ ਮੈਂ ਚਾਨਣ। ਤੇ ਮਹਾਰਾਜ ਨੇ ਇੱਕ ਇੱਕ ਚੀਜ਼ ਸਾਨੂੰ ਇੰਨੀ ਮਹਿੰਗੀ ਤੇ ਖੋਜ ਕੇ ਦਿੱਤੀ ਹੈ, ਆਪਣੀ ਗੋਦ ਵਿੱਚ ਬਿਠਾ ਕੇ। ਜਿਸ ਧਰਤੀ ਤੇ ਆਪਾਂ ਇਹ ਆਨੰਦ ਲੈ ਰਹੇ, ਆਨੰਦਾਂ ਦੀ ਪੁਰੀ, ਇਸ ਧਰਤੀ ਦੀ ਆਰੰਭਤਾ ਹੋਈ। ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਸਿੱਖ ਮਨਾਉਂਦੇ ਨੇ ਸਤਿਗੁਰ ਬੰਦੀ ਛੋੜ ਹੈ। 52 ਰਾਜਿਆਂ ਨੂੰ ਮਹਾਰਾਜ ਨੇ ਬੰਧਨਾਂ ਤੋਂ ਮੁਕਤ ਕੀਤਾ, ਉਹਨਾਂ ਦੇ ਵਿੱਚ ਸੀ ਇੱਕ ਤਾਰਾ ਚੰਦ। ਤਾਰਾ ਚੰਦ ਦੀ ਪੀੜ੍ਹੀ ਚੱਲੀ ਅੱਗੇ ਦੀਪ ਚੰਦ, ਉਸ ਦੀ ਰਾਣੀ ਨੇ ਭਾਵਨਾ ਦੇ ਨਾਲ ਇਹ ਖਿੱਤਾ, ਇਹ ਜਗ੍ਹਾ, ਮੇਰੇ ਮਹਿਬੂਬ ਨੂੰ ਮੱਥਾ ਟੇਕਿਆ। ਆਖੋ ਸਤਨਾਮ ਸ੍ਰੀ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਰਾਣੀ, ਤੁਹਾਡਾ ਪਿਆਰ ਕਬੂਲ ਹੈ, ਪਰ ਇਸ ਜਗ੍ਹਾ ਦਾ Itihaas ਬੜਾ ਵੱਡਾ ਹੋ ਜਾਣਾ ਹੈ, ਇਸ ਕਰਕੇ ਤੁਹਾਡੀ ਭੇਟਾ ਜਿਹੜੀ ਜਗ੍ਹਾ ਦੀ ਕੀਮਤ ਹੈ ਉਹ ਤੁਹਾਨੂੰ ਜ਼ਰੂਰ ਦਿੱਤੀ ਜਾਵੇਗੀ। ਆਖੋ ਸਤਨਾਮ। ਇਹ ਫ੍ਰੀ ਵਿੱਚ ਨਹੀਂ ਅਸੀਂ ਲੈਣੀ, ਕਿਉਂਕਿ ਇਸ ਜਗ੍ਹਾ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ। ਮੈਂ ਗਿਣਾਵਾਂ ਥੋੜ੍ਹੀਆਂ, ਤੁਸੀਂ ਵਾਹਿਗੁਰੂ ਜ਼ਰੂਰ ਬੋਲਿਓ ਨਾਲ। ਸਭ ਤੋਂ ਪਹਿਲੀ ਬਖਸ਼ਿਸ਼ ਸ੍ਰੀ ਅਨੰਦਪੁਰ ਸਾਹਿਬ ਜੀ ਨੇ ਸਾਨੂੰ ਪੰਜ ਪਿਆਰੇ ਦਿੱਤੇ, ਬੋਲੋ। ਚਾਰ ਸਾਹਿਬਜ਼ਾਦੇ ਦਿੱਤੇ, ਬੋਲੋ। ਇਸ ਪਾਵਨ ਧਰਤੀ ਨੇ ਸਾਨੂੰ ਮਾਣ ਦਿੱਤਾ, ਬੋਲਦੇ ਨਹੀਂ, ਅੱਧੇ ਰਹਿ ਗਏ। ਇਸ ਪਾਵਨ ਧਰਤੀ ਨੇ ਸਾਨੂੰ ਈਮਾਨ ਦਿੱਤਾ, ਇਸ ਪਾਵਨ ਧਰਤੀ ਨੇ ਸਾਨੂੰ ਨਿਸ਼ਾਨ ਦਿੱਤਾ, ਇਸ ਪਾਵਨ ਧਰਤੀ ਨੇ ਸਾਨੂੰ ਪਹਿਚਾਣ ਦਿੱਤਾ। ਆ ਜਿਹੜਾ ਰੂਪ ਲੈ ਕੇ ਅੱਜ ਪੂਰੇ ਵਰਲਡ ਦੇ ਵਿੱਚ ਨਿਸ਼ਾਨ ਸਾਹਿਬ ਝੁਲਦਾ ਨਾ, ਤੇ ਮਹਾਰਾਜ ਦਾ ਸੋਹਣਾ ਸਰੂਪ ਜਿਹੜਾ ਇਸ ਧਰਤੀ ਤੋਂ ਮਿਲਿਆ, ਖਾਲਸਾ ਅਕਾਲ ਪੁਰਖ ਕੀ ਫੌਜ। ਮਹਾਰਾਜ ਸਾਹਿਬ ਕਹਿੰਦੇ ਧਰਤੀ ਬੜੀ ਪਿਆਰੀ ਹੈ, ਇੱਥੋਂ ਬੜੀਆਂ ਪਿਆਰੀਆਂ ਰਹਿਮਤਾਂ ਦੀਆਂ ਕਿਰਨਾਂ ਨਿਕਲਣੀਆਂ। ਅਨੰਦਪੁਰ ਦਾ ਮਤਾ ਵੀ ਇੱਥੇ ਹੀ ਹੋਇਆ, ਆਖੋ ਸਤਿਨਾਮ। ਅੱਜ ਉੱਥੇ ਕੌਮ ਜੂਝਣ ਡਈ, ਆਪਾਂ ਸਾਰਿਆਂ ਨੂੰ ਪਤਾ, ਉਹਨਾਂ ਮੰਗਾਂ ਤੇ ਆ ਕੇ ਫੇਰ ਰੁਕੇ ਹਾਂ। ਪਾਤਸ਼ਾਹ ਜੀ ਨੇ ਇਸ ਧਰਤੀ ਤੋਂ ਖਾਲਸਾ ਬਖਸ਼ਿਆ, ਪੰਜ ਬਾਣੀਆਂ ਬਖਸ਼ੀਆਂ, ਪੰਜ ਕਕਾਰ ਦਿੱਤੇ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਬਹੁਤ ਵੱਡੀਆਂ ਬਖਸ਼ਿਸ਼ਾਂ ਵਰਤਾਤੀਆਂ। ਹਜੇ ਕੁਝ ਰਹਿ ਗਈਆਂ, ਮੇਰੀ ਮੱਤ ਛੋਟੀ। ਤੇ ਜਦੋਂ ਮਹਾਰਾਜ ਸਾਹਿਬ ਨੇ ਫਿਰ ਇਹ ਭੇਟਾ ਦਿੱਤੀ ਪਿਆਰ ਵਜੋਂ, ਕਹਿੰਦੇ ਅਸੀਂ ਉੱਦਾਂ ਜ਼ਮੀਨ ਨਹੀਂ ਲੈਣੀ। ਇਸ ਧਰਤੀ ਦਾ ਨਾਮ ਰੱਖਿਆ ਚੱਕ ਨਾਨਕੀ, ਆਪਣੇ ਮਾਤਾ ਜੀ ਦੇ ਨਾਮ ਤੇ। ਇੱਥੋਂ ਸਿੱਧ ਹੁੰਦਾ ਏ ਵੀ ਬੱਚੇ ਆਪਣੇ ਬੈਠੇ ਸਾਰੇ, ਆਪਾਂ ਤਕਰੀਬਨ ਬੋਲਦੇ ਆਂ ਕਿ ਆਪਣੇ ਵੱਡਿਆਂ ਦਾ ਸਤਿਕਾਰ ਕਿੰਨਾ ਵੱਡਾ ਸੀ। ਅੱਜ ਜਦੋਂ ਨਿੱਕੇ ਹੁੰਦੇ ਨਾ, ਸਾਰੇ ਕਹਿੰਦੇ ਮਾਂ ਮੇਰੀ, ਮਾਂ ਮੇਰੀ, ਮਾਂ ਮੇਰੀ। ਜਦੋਂ ਵਿਆਹੇ ਜਾਂਦੇ ਫਿਰ ਕਹਿੰਦੇ ਮਾਂ ਤੇਰੀ, ਮਾਂ ਤੇਰੀ, ਮਾਂ ਤੇਰੀ। ਸਤਿਗੁਰਾਂ ਕਿੰਨਾ ਸਤਿਕਾਰ ਕੀਤਾ, ਕਿੰਨਾ ਪਿਆਰ ਕੀਤਾ, ਔਰ ਉਸੇ ਮਾਂ ਦੀ ਬਦੌਲਤ ਆਖੋ ਧੰਨ ਧੰਨ ਮਾਤਾ ਨਾਨਕੀ ਜੀ। ਬੋਲੋ। ਉਹਨਾਂ ਦੇ ਗਲਵੇ ਚੋਂ ਇਹ ਬਚਨ ਨਿਕਲੇ ਸੀ ਜਦੋਂ ਮਹਾਰਾਜ ਚੱਲੇ ਨਾ ਦਿੱਲੀ ਤੇ ਚਰਨ ਛੋਹ ਕੇ, ਕਿਉਂਕਿ ਲੰਮਾ ਸਮਾਂ ਪ੍ਰਚਾਰ ਪ੍ਰਸਾਰ ਲਈ ਗੁਜ਼ਾਰਤਾ, ਤੇ ਜਦੋਂ ਚੱਲੇ ਤੇ ਉਹਨਾਂ ਦੇ ਗਲੇ ਚੋਂ ਬਚਨ ਨਿਕਲੇ, ਜਦੋਂ ਮੱਥਾ ਟੇਕਿਆ, ਕਹਿੰਦੇ ਮਾਂ ਮੈਂ ਚੱਲ ਕੇ ਤੁਹਾਡੀ ਸੇਵਾ 'ਚ ਹਾਜ਼ਰ ਨਹੀਂ ਹੋ ਸਕਿਆ, ਕੌਮ ਦੀ ਪੰਥ ਦੀ ਸੇਵਾ ਕਰਦੇ ਹਾਂ। ਅੱਜ ਮੈਂ ਚੱਲਿਆ ਕੁਰਬਾਨ ਹੋਣ ਵਾਸਤੇ, ਤੇ ਜੇ ਕੋਈ ਲੋੜ ਹੋਵੇ ਤੇ ਮੇਰੀ ਮਾਂ ਮੇਰੇ ਕੋਲੋਂ ਕੁਝ ਮੰਗ ਸਕਦੀ ਹੈ। ਇਹ ਉਸ ਮਾਂ ਦੀ ਬਦੌਲਤ ਇਹ ਸ਼ੀਸ਼ਗੰਜ ਸਾਹਿਬ ਮਿਲਿਆ, ਆਖੋ ਸਤਿਨਾਮ। ਤੇ ਉਹਨਾਂ ਦੇ ਹਿਰਦੇ ਚੋਂ, ਕਿਉਂਕਿ ਮਾਵਾਂ ਮੇਰੀਆਂ ਬੈਠੀਆਂ, ਮਾਂ ਤੇ ਹੁੰਦੀ ਮਮਤਾ ਹੈ। ਮੰਦੇ ਚੰਗੇ ਥਾਂ ਤੋਂ ਮਾਵਾਂ ਰੋਕਦੀਆਂ, ਬੱਚਾ ਕਰੇ ਜੇ ਗਲਤੀ ਮਾਵਾਂ ਟੋਕਦੀਆਂ। ਐਡੀਆਂ ਗੂੜ੍ਹੀਆਂ ਛਾਵਾਂ ਕਿਧਰੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਬਿਰਧ ਸਰੂਪ ਹੈ। ਘਗਿਆ ਕੇ ਮੁਖੜੇ ਚੋਂ ਬੋਲ ਨਿਕਲਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਅੰਮੀ ਦੇ, ਮਾਂ ਦੇ ਚਰਨ ਪਰਸੇ, ਭਾਵੇਂ ਉਹ ਜੋਤ ਗੁਰੂ ਨਾਨਕ ਦੀ ਹੈ, ਸਾਡੇ ਲਈ ਪਸਾਰਾ ਕਰ ਗਏ। ਮੱਥਾ ਟੇਕ ਕੇ ਜਦੋਂ ਮੁਖੜਾ ਤਾਂਹ ਚੁੱਕਿਆ ਤੇ ਮਾਂ ਨੇ ਸੀਸ ਤੇ ਹੱਥ ਰੱਖਿਆ, ਮਾਂ ਹੁੰਦੀ ਮਾਂ। ਕਹਿਣ ਲੱਗੇ, ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮਾਂ ਕੁਛ ਮੰਗ ਲਓ।
ਤੇ ਉਹਨਾਂ ਦੀ ਮੰਗ ਕਰਕੇ ਇਹ ਸਾਰਾ Itihaas ਮਿਲਿਆ। ਉਹਨੀ ਬਚਨ ਕੀਤੇ ਸੀ, ਕਹਿਣ ਲੱਗੇ ਪੁੱਤਰ ਮਾਵਾਂ ਤੇ ਪੁੱਤਰਾਂ ਦੀ ਸੁੱਖ ਹੀ ਮੰਗਦੀਆਂ ਏ, ਇਹ ਕੋਠੀ ਨਹੀਂ ਮੰਗਦੀਆਂ, ਗੱਡੀ ਨਹੀਂ ਮੰਗਦੀਆਂ, ਪਲਾਟ ਨਹੀਂ ਮੰਗਦੀਆਂ, ਜਾਇਦਾਦ ਨਹੀਂ ਮੰਗਦੀਆਂ, ਬਸ ਮੇਰੇ ਤੇਗ ਬਹਾਦਰ ਤੂੰ ਧਰਮ ਦੀ ਚਾਦਰ ਬਣਨ ਚੱਲਿਆ ਏ, ਮੈਂ ਕੁਛ ਵੀ ਮੰਗਦੀ ਨਹੀਂ, ਬਸ ਇੱਕੋ ਰੀਝ ਹੁੰਦੀ ਐ, ਆ ਜਿੱਦਾਂ ਦਾ ਹੱਸਦਾ ਮੁਖੜਾ ਲੈ ਕੇ ਚੱਲੇ ਹੋ ਨਾ, ਬਸ ਮਾਵਾਂ ਨੂੰ ਇਹ ਹੱਸਦਾ ਮੁਖੜਾ ਹੀ ਚਾਹੀਦਾ। ਆਖੋ ਸਤਿਨਾਮ। ਹੋ ਸਕਦਾ ਸੀਸ ਨਾ ਆਉਂਦਾ, ਉੱਥੇ ਹੀ ਸੇਵਾ ਸਿੰਘ ਕਰ ਦਿੰਦੇ, ਜਿਵੇਂ ਲੱਖੀ ਸ਼ਾਹ ਨੇ ਧੜ ਦਾ ਸਤਿਕਾਰ ਕੀਤਾ। ਪਰ ਉਹ ਮਾਤ ਨਾਨਕੀ ਦੀ ਤਰਸ ਦੀ ਨਜ਼ਰ ਇਸ ਧਰਤੀ ਨੂੰ ਤਾਰ ਗਈ। ਉਹ ਕਹਿੰਦੇ ਜਿੱਦਾਂ ਦਾ ਮੁਖੜਾ ਲੈ ਕੇ ਚੱਲੇ ਉਦਾਂ ਦਾ ਹੀ ਆਵੇ। ਉਹ ਫਿਰ ਮੁਖੜਾ ਹੀ ਆਇਆ, ਵੇਖੋ ਧੜ ਨਹੀਂ ਆਇਆ, ਇਕੱਲਾ ਮੁਖੜਾ ਹੀ ਮੰਗਿਆ ਸੀ। ਸੋ ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਇਹ ਨਗਰੀ ਆਬਾਦ ਕੀਤੀ। ਇੱਥੇ ਉਸਾਰੀ ਹੋਣ ਲੱਗ ਪਈ, ਸਰਾਵਾਂ ਬਣਨ ਲੱਗ ਪਈਆਂ, ਸੰਗਤ ਦਾ ਇਕੱਠ ਹੋਣ ਲੱਗ ਪਿਆ। ਤੇ ਦੋ ਜ਼ਿਕਰ ਆਉਂਦੇ Itihaas 'ਚ, ਇੱਕ ਵਿਦਵਾਨਾਂ ਨੇ ਜੋਗੀ ਦਾ ਕੀਤਾ ਏ ਤੇ ਇੱਕ ਫਕੀਰ ਦਾ। ਮੈਂ ਸਾਂਝ ਪਾ ਦਾਂ, ਸਾਖੀ ਗਵਾਹੀ ਹੁੰਦੀ, ਆਪਾਂ ਸਿੱਖਿਆ ਲੈਣੀ। ਫਕੀਰ ਮੌਲੇ ਸ਼ਾਹ ਰੋਪੜ ਦੇ ਇਲਾਕੇ ਦਾ ਸੀ। ਉਹ ਇੱਧਰੋਂ ਚੱਲਦਾ ਚੱਲਦਾ ਆਇਆ ਤੇ ਜਦੋਂ ਉਹਨਾਂ ਨੇ ਇਮਾਰਤ ਬਣਦੀ ਵੇਖੀ, ਮਾਇਆ ਚੜ੍ਹਦੀ ਵੇਖੀ, ਸੰਗਤਾਂ ਦਾ ਇਕੱਠ ਵੇਖਿਆ ਤੇ ਕਿੰਤੂ ਕਰ ਦਿੱਤਾ। ਕਹਿੰਦੇ ਆਪਣੀ ਗੁਰਬਾਣੀ, ਆਪਣੇ ਕਲਾਮ ਦੇ ਵਿੱਚ ਤੇ ਤੁਸੀਂ ਇਹ ਲਿਖਿਆ ਹੈ ਕਿ ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੋਲਵੀਂ ਕੋਇ ਨਾ ਹੋਸੀ। ਤੁਹਾਡੇ ਕਲਾਮ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਤੇ ਬਾਬਾ ਆਪ ਸਾਰੀ ਮਾਇਆ ਇਕੱਠੀ ਕਰੀ ਫਿਰਦੇ ਆ। ਆਖੋ ਸਤਨਾਮ। ਜਿੱਦਾਂ ਕਈ ਸਾਨੂੰ ਵੀ ਕਹਿ ਦਿੰਦੇ ਆ ਕਿ ਭਾਈ ਸਾਹਿਬ ਜਿੰਨੇ ਸਟੇਜ ਤੇ ਕਹਿਣਗੇ ਮਾਇਆ 'ਚ ਨਾ ਫਸੋ, ਮਾਇਆ ਦੇ ਮੋਹ 'ਚ ਨਾ ਆਓ, ਮਾਇਆ ਬਹੁਤ ਮਾੜੀ, ਆਪ ਤੁਸੀਂ ਮੰਗਦੇ ਹੋ। ਇਹੀ ਉਹਨੇ ਸਵਾਲ ਕੀਤਾ, ਕਹਿੰਦੇ ਵੀ ਮਾਇਆ ਕੀ ਤੇ ਫਕੀਰ ਕੀ, ਇਹ ਕੀ ਹਿਸਾਬ ਕਿਤਾਬ ਹੈ? ਤੇ ਉਹਦੇ ਅੰਦਰ ਦਾ ਜਿਹੜਾ ਸ਼ੰਕਾ ਸੀ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਾਣ ਗਏ।
ਸਿੱਖਾਂ ਨੂੰ ਉਹਨੇ ਸਵਾਲ ਕੀਤਾ, ਅੱਜ ਵੀ ਬੜਾ ਕਿੰਤੂ ਪਰੰਤੂ ਹੈ, ਬੜਾ ਔਖਾ ਬੋਲਣਾ ਹੁਣ ਤੇ। ਅੱਗੇ ਹੁੰਦਾ ਸੀ ਸੰਗਤ ਵਿੱਚ ਬੋਲ ਕੇ ਤੇ ਅਖੀਰ ਤੇ ਬੁਲਾਰੇ ਨੇ ਕਹਿਣਾ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਹੁਣ ਲਾਈਵ ਹੈ, ਹੁਣ ਤੁਸੀਂ ਤਾਂ ਮਾਫੀ ਦੇ ਦੋਗੇ, ਗੁਰੂ ਸਾਹਿਬ ਦੇ ਦੇਣਗੇ, ਇਹ ਨਹੀਂ ਦਿੰਦਾ। ਆਖੋ ਸਤਨਾਮ। ਇਹ ਘੁੰਮੂ ਵੀ ਇਸੇ ਤਰ੍ਹਾਂ ਹੀ। ਸੋ ਕਹਿਣ ਦੇ ਭਾਵ ਨਾਲ ਤੇ ਮਹਾਰਾਜ ਸੱਚੇ ਪਾਤਸ਼ਾਹ ਤਾਂ ਜਾਣੀ ਜਾਣ ਬੁੱਝ ਗਏ। ਇਹ ਫਕੀਰ ਨੇ ਜਲ ਪਾਣੀ ਛਕਿਆ ਤੇ ਕਹਿੰਦੇ ਜੀ ਆਰਾਮ ਕਰੋ, ਕੋਈ ਨਹੀਂ, ਸਵੇਰੇ ਮਹਾਰਾਜ ਤਖਤਾਂ ਤੇ ਆਉਣਗੇ, ਦਰਸ਼ਨ ਕਰਾਵਾਂਗੇ। ਤੇ ਜਦੋਂ ਭਾਗਾਂ ਵਾਲਿਓ ਗੱਲ ਮੈਂ ਨੇੜੇ ਕਰਾਂ, 2-3 ਮਿੰਟਾਂ 'ਚ ਖੁਸ਼ੇ ਲੈ ਜਾਣੇ ਤੁਹਾਡੇ ਤੋਂ। ਇਹ ਸੌਂ ਗਿਆ ਹੈ ਤੇ ਲੰਬੇਰੀ ਸਾਖੀ ਹੈ, ਪਰ ਆਪਾਂ ਆਨੰਦ ਲੈ ਲਿਆ। ਜਦੋਂ ਇਹ ਸੌਂ ਗਿਆ ਤੇ ਸੁੱਤੇ ਪਏ ਦੇ ਸੁਪਨੇ ਦੇ ਵਿੱਚ ਮਹਾਰਾਜ ਸਾਹਿਬ ਨੇ ਕਲਾ ਵਰਤਾਈ। ਸੁੱਤੇ ਪਏ ਨੂੰ ਸੁਪਨਾ ਕੀ ਆਇਆ? ਇਹਨੇ ਕੁਐਸਚਨ ਲੈ ਕੇ ਸੁੱਤਾ ਏ ਵੀ ਮੈਂ ਪੁੱਛਣਾ ਜ਼ਰੂਰ ਹੈ ਸਵੇਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਬਹਿਣਗੇ ਤੇ ਮੈਂ ਪੁੱਛਾਂਗਾ ਵੀ ਤੁਸੀਂ ਦੁਨੀਆ ਨੂੰ ਕਥਾ 'ਚ ਕਹਿੰਦੇ ਮਾਇਆ ਦਾ ਮੋਹ ਨਾ ਕਰੋ, ਤੇ ਤੁਹਾਡੇ ਅੱਗੇ ਤੇ ਢੇਰ ਲੱਗਿਆ। ਮੈਂ ਪੁੱਛਾਂਗਾ ਜ਼ਰੂਰ, ਤੁਸੀਂ ਦੁਨੀਆ ਨੂੰ ਕਹਿੰਦੇ ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੇ, ਤੇ ਤੁਸੀਂ ਏਡੇ ਏਡੇ ਮਹਿਲ ਉਸਾਰੀ ਜਾਂਦੇ। ਇਹ ਕੁਐਸਚਨ ਲੈ ਕੇ ਸੁੱਤਾ ਤੇ ਸੁੱਤੇ ਪਏ ਦੇ ਸੁਪਨੇ 'ਚ ਮਹਾਰਾਜ ਨੇ ਖੇਡ ਵਰਤਾਈ। ਇਹ ਉਜਾੜ ਦੇ ਵਿੱਚ ਜਾਂਦਾ, ਘਣਾ ਜੰਗਲ ਹੈ, ਬੜੀ ਤੇਜ਼ ਵਰਖਾ ਆਉਂਦੀ ਹੈ, ਗੜੇ ਆਉਂਦੇ ਬੜੇ ਤੇਜ਼। ਇਹ ਭੱਜ ਕੇ ਇੱਕ ਸ਼ੇਰ ਦੀ ਗੁਫਾ, ਘੁਰਨਾ ਵੀ ਵਰਤਦੇ ਸ਼ਬਦ, ਉਹਦੇ 'ਚ ਵੜ ਗਿਆ। ਘੁਰਨੇ ਦੇ ਵਿੱਚ ਵੜ ਕੇ ਬੈਠ ਗਿਆ। ਜਦੋਂ ਸ਼ੇਰ ਆਇਆ ਤੇ ਸ਼ੇਰ ਨੇ ਵੇਖਿਆ ਕਿ ਮੇਰੀ ਗੁਫਾ ਦੇ ਵਿੱਚ ਕੋਈ ਬੈਠਾ ਹੋਇਆ। ਉਹ ਸ਼ੇਰ ਬਾਹਰ ਹੀ ਘੁਰਨੇ ਦੇ ਬੈਠ ਗਿਆ, ਅੰਦਰ ਨਹੀਂ ਹੋਇਆ। ਜਦੋਂ ਗੜੇ ਚੱਲੇ, ਵਰਖਾ ਚੱਲੀ, ਬਿਜਲੀ ਪਈ ਤੇ ਉਹ ਸ਼ੇਰ ਦੀ ਮੌਤ ਹੋ ਗਈ। ਜਦੋਂ ਫਿਰ ਬਿਜਲੀ ਚਮਕੀ ਤੇ ਇਹਨੇ ਵੇਖਿਆ ਮਰ ਗਿਆ, ਇਹ ਡਰ ਗਿਆ। ਫਿਰ ਕੀ ਤੱਕਦਾ ਹੈ ਕਿ ਸੁਪਨੇ ਦੇ ਵਿੱਚ ਉਹਦੀ ਰੂਹ ਨਿਕਲਦੀ ਹੈ, ਅੱਲਾਹ ਤਾਲਾ ਦੀ ਬਾਰਗਾਹ 'ਚ ਜਾਂਦੀ ਹੈ ਤੇ ਦਰਵਾਜ਼ਾ ਖੁੱਲ ਜਾਂਦਾ ਦਰਗਾਹ ਦਾ। ਤੇ ਇਸ ਸ਼ੇਰ ਦੀ ਜਿਹੜੀ ਆਤਮਾ, ਇਹਨੂੰ ਬੜੇ ਸਤਿਕਾਰ ਆਦਰ ਮਾਣ ਦੇ ਨਾਲ ਦਰਗਾਹ ਦੇ ਵਿੱਚ ਲਿਆਂਦਾ ਜਾਂਦਾ ਹੈ। ਤੇ ਇਹ ਪੁੱਛਦਾ ਹੈ ਕਿ ਇੰਨਾ ਸਤਿਕਾਰ ਮਾਣ ਕਿਉਂ? ਤੇ ਦਰਗਾਹ 'ਚੋਂ ਆਵਾਜ਼ ਆਉਂਦੀ ਹੈ, ਸੱਜਣਾ ਅੱਜ ਤੂੰ ਪਰਉਪਕਾਰ ਕਰਕੇ ਆਇਆ ਏ, ਪਰਉਪਕਾਰ ਜਿਹਨੂੰ ਬੜੇ ਪਿਆਰੇ ਸ਼ਬਦਾਂ 'ਚ ਆਪਾਂ ਕਹਿੰਦੇ, ਗੁਰਮੁਖ ਪਰਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ, ਗੁਰਮੁਖ ਸਾਖੀ ਸ਼ਬਦ ਸਿੱਖ ਸੁਣਾਇਆ, ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ। ਕਹਿੰਦੇ ਅੱਜ ਤੇਰੇ ਘੁਰਨੇ 'ਚ ਕੋਈ ਰਾਹਗੀਰ ਆਇਆ ਏ ਤੇ ਤੂੰ ਉਹਦੀ ਸੇਵਾ 'ਚ ਹਾਜ਼ਰ ਹੋ ਕੇ ਆਪਾ ਖਤਮ ਕਰਤਾ ਏ। ਤੇ ਗੁਰਬਾਣੀ ਦੀ ਆਵਾਜ਼ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ। ਇੰਨੇ ਚਿਰ ਨੂੰ ਅੱਖ ਖੁੱਲ ਗਈ, ਦਿਨ ਚੜ੍ਹਿਆ, ਨਿੰਮੋ ਝਾਣਾ ਹੋਇਆ ਤੇ ਸਵਾਲ ਰਾਤ ਦਾ ਕੋਲੇ ਤੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੱਥਾ ਟੇਕਿਆ ਤੇ ਹੱਸ ਪਏ ਸਤਿਗੁਰੂ। ਮਹਾਰਾਜ ਕਹਿੰਦੇ, ਫਕੀਰ ਜੀ ਪੁੱਛਣਾ ਸੀ ਤੁਸੀਂ ਕੁਝ, ਰਾਤ ਸੁੱਤੇ ਹੀ ਤੁਹਾਡਾ ਸਾਡੇ ਤੇ ਬੜਾ ਗਿਲਾ ਸੀ, ਗੁੱਸੇ ਨਾਲ ਤੁਸੀਂ ਸਵਾਲ ਕੀਤਾ ਤੇ ਹੁਣ ਪੁੱਛੋ। ਫਕੀਰ ਵੀ ਕਾਮਲ ਸੀ, ਕਹਿੰਦੇ ਪਾਤਸ਼ਾਹ ਪੁੱਛਣ ਜੋਗਾ ਰਿਹਾ ਹੀ ਨਹੀਂ ਤੇ ਪੁੱਛਾਂ ਕੀ, ਆਖੋ ਸਤਿਨਾਮ। ਮੇਰੇ ਅੰਦਰ ਦਾ ਜਿਹੜਾ ਕੁਐਸਚਨ ਸੀ ਨਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਮੈਨੂੰ ਮਿਲ ਗਿਆ। ਮਹਾਰਾਜ ਕਹਿੰਦੇ ਫਿਰ ਸੰਗਤ ਨੂੰ ਵੀ ਸੁਣਾ ਦੇ, ਸਾਰੀ ਸੰਗਤ ਨੂੰ ਆਪਾਂ ਸੁਣਾਇਆ ਨਾ। ਮਹਾਰਾਜ ਕਹਿੰਦੇ ਸੁਣਾ ਫਿਰ ਇਹਨਾਂ ਨੂੰ। ਉਸ ਫਕੀਰ ਨੇ ਦੱਸਿਆ, ਸੰਗਤ ਜੀ ਮੈਂ ਗੁਰੂ ਤੇ ਸ਼ੰਕਾ ਕੀਤਾ, ਮੈਂ ਤਰਕ ਕੀਤੀ ਵੀ ਇੰਨੀ ਮਾਇਆ ਚੜ੍ਹਨ ਦੀ, ਐਡੀਆਂ ਸਰਾਵਾਂ ਸਾਰਾ ਕੁਝ ਤੇ ਸਾਨੂੰ ਕਹੀ ਜਾਂਦੇ ਮੋਹ ਮਾਇਆ, ਪਰ ਰਾਤੀ ਪਤਾ ਲੱਗਾ। ਮਹਾਰਾਜ ਕਹਿੰਦੇ ਫਿਰ ਕੁਝ ਅਸੀਂ ਦੱਸ ਦਿੰਨੇ ਆ ਕਿ ਦੇਖ ਫਕੀਰਾ, ਜਿਵੇਂ ਸ਼ੇਰ ਨੇ ਆਪਣੇ ਘੁਰਨੇ ਚ ਆਏ ਹੋਏ ਰਾਹਗੀਰ ਦੀ ਸੇਵਾ ਕੀਤੀ, ਉਹਨੂੰ ਆਤਮ ਸਮਰਪਣ ਕਰਤਾ, ਉਹਦੀ ਸ਼ਰਨ ਵਿੱਚ ਆਇਆ। ਗੁਰਬਾਣੀ ਦੇ ਸ਼ਬਦ ਨੇ, ਸਿੰਘ ਸਰਣ ਕਤ ਜਾਈਐ ਜੋ ਜੰਬਕ ਗ੍ਰਾਸੈ। ਵੀ ਸ਼ੇਰ ਦੀ ਸ਼ਰਨ ਦਾ ਕੀ ਫਾਇਦਾ ਜੇ ਗਿੱਦੜਾਂ ਦਾ ਡਰ ਰਵੇ। ਇਸ ਕਰਕੇ ਮਹਾਰਾਜ ਕਹਿੰਦੇ ਇਹ ਗੁਰੂ ਨਾਨਕ ਦਾ ਘਰ ਹੈ, ਜਿਵੇਂ ਤੂੰ ਸ਼ੇਰ ਦੀ ਸ਼ਰਨ ਵਿੱਚ ਗਿਆ ਸੁਪਨੇ 'ਚ ਤੇ ਤੇਰੇ ਬੰਧਨ, ਤੇਰਾ ਡਰ, ਤੇਰੀ ਮੌਤ ਦਾ ਬਚਾਅ ਹੋ ਕੇ ਉਹ ਆਪਾ ਵਾਰ ਗਿਆ। ਰਹੀ ਗੱਲ ਇਹਨਾਂ ਗੋਲਕਾਂ ਤੇ ਸਰਾਵਾਂ, ਇਹ ਜਿਹੜੀਆਂ ਤੈਨੂੰ ਨਜ਼ਰ ਆਉਂਦੀਆਂ ਨੇ ਮੋਹ ਮਾਇਆ, ਇਹ ਸੰਗਤਾਂ ਵਾਸਤੇ ਬਣਾਇਆ ਏ। ਕਿਤੇ ਸਮਾਂ ਆਊਗਾ ਜਿਵੇਂ ਸ਼ੇਰ ਦੀ ਸ਼ਰਨ 'ਚ ਤੂੰ ਬਚਿਆ, ਇਹ ਗੁਰੂ ਨਾਨਕ ਦਾ ਘਰ ਜਿਹੜਾ ਵੀ ਭਾਵਨਾ ਨਾਲ ਚੱਲ ਕੇ ਆਊਗਾ ਉਹਨੂੰ ਅਸੀਂ ਇਸ 'ਚ ਥਾਂ ਦੇ ਕੇ ਤੇ ਆਪਾ ਵਾਰ ਦਿਆਂਗੇ।
ਬੋਲੇ ਸੋ ਨਿਹਾਲ।
ਚਰਨ ਫੜ ਕੇ ਮਾਫੀ ਮੰਗੀ, ਮਹਾਰਾਜ ਮੈਨੂੰ ਬਖਸ਼ ਲਓ, ਬਖਸ਼ ਲਓ ਸਤਿਗੁਰੂ, ਮੈਂ ਕਿੰਤੂ ਕਰ ਬੈਠਾ, ਮੈਨੂੰ ਅੱਜ ਪਤਾ ਲੱਗਾ ਕਿ ਗੁਰੂ ਨਾਨਕ ਦਾ ਘਰ ਕਿੰਨਾ ਦਿਆਲੂ ਹੈ, ਕਿੰਨਾ ਕਿਰਪਾਲੂ ਹੈ। ਸੋ ਸਾਧ ਸੰਗਤ ਇਹ ਹਾਜ਼ਰੀ ਪ੍ਰਵਾਨ ਕਰ ਲਿਓ। ਤੇ ਬੜਾ ਹੀ ਪਿਆਰ ਆਪ ਜੀ ਨੇ ਵਰਤਾਇਆ। ਇੱਕ ਸ਼ਬਦ ਅੱਧੇ ਕੁ ਮਿੰਟ ਦਾ ਧਾਰਨਾ ਰੂਪੀ, ਤੇ ਮੈਂ ਕਈ ਸਮਾਗਮਾਂ 'ਚ ਸੰਗਤ ਕਹਿ ਕੇ ਬੁਲਾਉਂਦੀ, ਅੱਜ ਮੈਂ ਉਸ ਘਰੇ ਆਇਆ, ਗੱਜ ਕੇ ਪੜ੍ਹ ਦਿਓ। ਤੇ ਆਪ ਜੀ ਦਾ ਧੰਨਵਾਦ ਹੈ, ਕਿਉਂਕਿ ਸਮਾਂ ਪੂਰਾ ਤੇ 1 ਮਿੰਟ ਹੀ ਲਾਉਣਾ ਆਪਾਂ, ਸਾਰੇ ਕਿਰਪਾ ਕਰ ਦਿਓ ਜੀ।
ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਵਾਹ ਵਾਹ। ਪਿਓ ਮਿਲ ਜੇ ਕਲਗੀਧਰ ਵਰਗਾ, ਪਿਓ ਮਿਲ ਜੇ ਕਲਗੀਧਰ ਵਰਗਾ। ਵਾਹਿਗੁਰੂ। ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਨੇ। ਵਾਹ ਵਾਹ। ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਜਿਹਨੂੰ ਥਾਂ ਮਿਲ ਜੇ, ਜਿਹਨੂੰ ਅਨੰਦਪੁਰ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਗੁਰਬਰਿਆ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਾਣੇ ਦੀ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਸੁਖਦੇਵ ਸਿੰਘ ਜੀ ਡੱਲਾ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਕੁਝ ਕੁ ਸਾਖੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ। ਬੜੇ ਹੀ ਇਤਮੀਨਾਨ ਤੇ ਆਨੰਦ ਦੇ ਨਾਲ ਸਾਨੂੰ ਗੁਰਬਾਣੀ ਸਰਵਣ ਕਰਵਾ ਰਹੇ ਸਨ। ਧੰਨਵਾਦ ਕਰਦੇ ਹਾਂ। ਹੁਣ ਮੈਂ ਬੜੇ ਹੀ ਅਦਬ ਸਤਿਕਾਰ